Holi ਦਾ ਤਿਉਹਾਰ ਨੇੜੇ ਹੈ ਤੇ ਲੋਕ ਜਿਹੜੇ ਨੇ ਬਹੁਤ ਖੁਸ਼ੀਆਂ ਨਾਲ ਤਾਂ ਤਿਉਹਾਰ ਮਨਾਉਂਦੇ, ਪਰ ਕਈ ਵਾਰੀ ਮਹਿੰਗਾ ਪੈ ਜਾਂਦਾ ਤਿਉਹਾਰ ਜਦੋਂ ਸਕਿਨ ਤੇ ਐਲਰਜੀ ਹੋਣੀ ਸ਼ੁਰੂ ਹੋ ਜੇ। ਅ, ਪਹਿਲਾਂ ਮੈਂ ਤੁਹਾਨੂੰ ਪੁੱਛਣਾ ਚਾਹੂੰਗੀ ਕਿ ਬਿਫੋਰ ਅਸੀਂ ਕਿਵੇਂ ਤਿਆਰੀ ਕਰ ਸਕਦੇ ਹਾਂ ਹੋਲੀ ਦੀ ਸਕਿਨ ਦੇ ਉੱਤੇ?
ਹੋਲੀ ਰੰਗਾਂ ਦਾ ਤਿਉਹਾਰ ਹੈਗਾ ਅਤੇ ਰੰਗਾਂ ਤੋਂ ਬਿਨਾਂ ਤਾਂ ਜ਼ਿੰਦਗੀ ਫਿੱਕੀ ਹੈਗੀ ਹੈ। ਤਾਂ ਇਸ ਦੇ ਵਿੱਚ ਆਪਾਂ ਕੁਛ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਹੈ, ਉਹ ਇਹ ਹੈਗਾ ਕਿ ਆਪਾਂ ਸਕਿਨ ਨੂੰ ਡਰਾਈ ਨਹੀਂ ਹੋਣ ਦੇਣਾ। ਜਿਹੜੇ ਟਿਪਸ ਬੇਸਿਕਲੀ ਹੈਗੇ ਆ, ਉਹ ਇਹ ਹੈ ਕਿ ਹੋਲੀ ਤੋਂ ਇੱਕ ਰਾਤ ਪਹਿਲਾਂ ਆਪਾਂ ਗਿਰੀ ਦਾ ਤੇਲ, ਜਿਹੜਾ ਕਿ ਪਿਓਰ ਹੋਵੇ, ਜਿਸ 'ਚ ਕੋਈ ਮਿਲਾਵਟ ਨਾ ਹੋਵੇ, ਉਹ ਆਪਾਂ ਸਿਰ 'ਤੇ ਚੰਗੀ ਮਾਲਿਸ਼ ਕਰਕੇ ਅਤੇ ਫੇਸ 'ਤੇ ਲਗਾ ਕੇ ਸੋ ਸਕਦੇ ਹਾਂ।
ਹੂੰ
ਹੋਲੀ ਦਾ ਦਿਨ ਹੈਗਾ, ਉਸ ਦਿਨ ਆਪਾਂ ਆਪਣੀ ਸਕਿਨ ਨੂੰ ਚੰਗੀ ਤਰ੍ਹਾਂ ਇੱਕ ਮੋਇਸਚਰਾਈਜ਼ਰ ਨਾਲ, ਕਹਿ ਲਓ ਇੱਕ ਤਰ੍ਹਾਂ ਦਾ ਲੇਪ ਹੀ ਕਰਨਾ ਹੈ, ਆਪਾਂ ਅੱਛੀ ਤਰ੍ਹਾਂ ਕੋਟ ਕਰਨਾ ਸਕਿਨ ਨੂੰ। ਜਿੰਨੇ ਵੀ ਆਪਣੇ ਐਕਸਪੋਜ਼ਡ ਏਰੀਆਜ਼ ਹੈਗੇ, ਫੇਸ ਹੋ ਗਈ, ਬਾਹਾਂ ਹੋ ਗਈਆਂ, ਪੈਰ ਹੋ ਗਏ, ਜਿੱਥੇ ਜਿੱਥੇ ਵੀ ਆਪਾਂ ਨੂੰ ਲੱਗਦਾ ਕਿ ਹੋਲੀ ਦਾ ਰੰਗ ਪੈ ਸਕਦਾ ਹੈਗਾ।
ਪੱਕੇ ਰੰਗ ਲੈ ਕੇ ਕਈ ਲੋਕ ਮਸਤੀ ਕਰਨ ਵਾਸਤੇ ਆ ਤਾਂ ਜਾਂਦੇ ਨੇ, ਪਰ ਇਹ ਨਹੀਂ ਪਤਾ ਕਿ ਸ਼ਾਇਦ ਇਹ ਨੁਕਸਾਨ ਦੂਸਰੇ ਬੰਦੇ ਦੇ ਨਾਲ ਉਹਨਾਂ ਨੂੰ ਵੀ ਹੋਣਾ ਸ਼ੁਰੂ ਹੋ ਜਾਂਦਾ। ਇੰਨੇ ਕੁ ਕੈਮੀਕਲਸ ਹੁੰਦੇ ਉਹਨਾਂ ਰੰਗਾਂ ਦੇ ਵਿੱਚ।
ਸੋਫਟ ਕੱਪੜਾ ਜਾਂ ਤੌਲੀਆ ਲੈ ਕੇ ਉਹਨਾਂ ਨੂੰ ਪਹਿਲਾਂ ਝਾੜਨਾ ਹੈਗਾ, ਠੀਕ ਹੈ।
ਹੂੰ
ਉਸ ਤੋਂ ਬਾਅਦ ਇੱਕ ਗੁਨਗੁਨੇ ਪਾਣੀ ਦੇ ਨਾਲ ਆਪਾਂ ਨਹਾਉਣਾ ਹੈ। ਕਲੈਂਜ਼ਰ ਜਿਹੜਾ ਵੀ ਹੈਗਾ ਆਪਣਾ, ਉਹ ਮਾਈਲਡ ਹੋਣਾ ਚਾਹੀਦਾ। ਆਪਾਂ ਸਟਰੋਂਗ ਸੋਪਸ ਵਗੈਰਾ ਨਹੀਂ ਯੂਜ਼ ਕਰਨੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ludhiana times, ਮੈਂ ਹਾਂ ਪ੍ਰਭਲੀਨ ਕੌਰ। ਸਾਡਾ ਭਾਰਤ ਬਹੁਤ ਵੱਡਾ ਦੇਸ਼ ਹੈ ਤੇ ਇਸ ਭਾਰਤ ਦੇਸ਼ ਦੇ ਵਿੱਚ ਬਹੁਤ ਸਾਰੇ ਤਿਉਹਾਰ ਨੇ ਜਿਨ੍ਹਾਂ ਨੂੰ ਕਿ ਖੁਸ਼ੀਆਂ ਦੇ ਨਾਲ ਮਨਾਇਆ ਜਾਂਦਾ ਹੈ। ਹੋਲੀ ਦਾ ਤਿਉਹਾਰ ਨੇੜੇ ਹੈ ਤੇ ਹੋਲੀ ਦੇ ਤਿਉਹਾਰ ਦੇ ਮੌਕੇ ਦੇ ਉੱਤੇ ਆਪਾਂ ਘਰਾਂ ਦੇ ਵਿੱਚ ਹੋਲੀ ਤਾਂ ਮਨਾਉਂਦੇ ਆ, ਰੰਗਾਂ ਦੀ ਹੋਲੀ ਨੂੰ ਕਈ ਵਾਰੀ ਇਸ ਤਰੀਕੇ ਦੇ ਨਾਲ ਮਨਾਇਆ ਜਾਂਦਾ ਹੈ ਕਿ ਜਿਹੜੇ ਰੰਗ ਨੇ ਉਹ ਤਾਂ ਤੁਹਾਡੀ ਸਕਿਨ ਤੋਂ ਨਿਕਲਦੇ ਨਹੀਂ, ਪਰ ਅਸੀਂ ਹਾਜ਼ਰ ਹਾਂ ਤੁਹਾਡੇ ਸਾਹਮਣੇ ਕੁਝ ਟਿਪਸ ਤੇ ਟ੍ਰਿਕਸ ਲੈ ਕੇ, ਜਿਸ ਦਾ ਕਿ ਤੁਸੀਂ ਧਿਆਨ ਰੱਖ ਕੇ ਪਹਿਲਾਂ ਵੀ ਆਪਣੀ ਹੋਲੀ ਖੇਡਣ ਤੋਂ ਪਹਿਲਾਂ ਉਸ ਨੂੰ ਇਸਤੇਮਾਲ ਕਰ ਸਕਦੇ ਹੋ ਤੇ ਬਾਅਦ ਦੇ ਵਿੱਚ ਜੇਕਰ ਕੋਈ ਰਿਐਕਸ਼ਨ ਹੋ ਜਾਂਦਾ ਹੈ ਜਾਂ ਰੰਗ ਨਹੀਂ ਨਿਕਲਦਾ। ਵੈਸੇ ਤਾਂ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਆਰਗੈਨਿਕ ਕਲਰਸ ਵੀ ਬਹੁਤ ਆ ਗਏ ਨੇ, ਬਟ ਕਿਸੇ ਤੇ ਆਪਾਂ ਟਰਸਟ ਨਹੀਂ ਕਰ ਸਕਦੇ। ਸੋ ਡਾਕਟਰਸ ਦੀ ਐਡਵਾਈਸ ਤੁਹਾਡੇ ਵਾਸਤੇ ਜ਼ਰੂਰ ਕਹਿ ਲਓ ਜ਼ਰੂਰੀ ਮੰਨੀ ਜਾਂਦੀ ਹੈ। ਕਿਵੇਂ ਧਿਆਨ ਰੱਖ ਸਕਦੇ ਹੋ ਆਪਣੀ ਸਕਿਨ ਦਾ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ ਹਾਂ ਕੁਝ ਸਪੈਸ਼ਲ ਟਿਪਸ ਤੇ ਟ੍ਰਿਕਸ ਜਿਨ੍ਹਾਂ ਨੂੰ ਕਿ ਹੋਲੀ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਸਾਡੇ ਨਾਲ ਮੀਨਾਕਸ਼ੀ ਜੈਨ ਮੌਜੂਦ ਨੇ, ਜੋ ਕਿ ਸਕਿਨ ਸਪੈਸ਼ਲਿਸਟ ਨੇ, ਜਿਨ੍ਹਾਂ ਤੋਂ ਕਿ ਅਸੀਂ ਕੁਝ ਨਾ ਕੁਝ ਕੁਐਸਚਨਸ ਪੁੱਛਾਂਗੇ ਔਰ ਤੁਹਾਨੂੰ ਤੁਹਾਡੇ ਜਵਾਬ ਇਹਦੇ ਵਿੱਚੋਂ ਹੀ ਮਿਲ ਜਾਣਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਹੋਲੀ ਦਾ ਤਿਉਹਾਰ ਨੇੜੇ ਹੈ ਤੇ ਲੋਕ ਜਿਹੜੇ ਨੇ ਬਹੁਤ ਖੁਸ਼ੀਆਂ ਨਾਲ ਤਾਂ ਤਿਉਹਾਰ ਮਨਾਉਂਦੇ, ਪਰ ਕਈ ਵਾਰੀ ਮਹਿੰਗਾ ਪੈ ਜਾਂਦਾ ਤਿਉਹਾਰ ਜਦੋਂ ਸਕਿਨ ਤੇ ਐਲਰਜੀ ਹੋਣੀ ਸ਼ੁਰੂ ਹੋ ਜੇ। ਅ, ਪਹਿਲਾਂ ਮੈਂ ਤੁਹਾਨੂੰ ਪੁੱਛਣਾ ਚਾਹੂੰਗੀ ਕਿ ਬਿਫੋਰ ਅਸੀਂ ਕਿਵੇਂ ਤਿਆਰੀ ਕਰ ਸਕਦੇ ਹਾਂ ਹੋਲੀ ਦੀ ਸਕਿਨ ਦੇ ਉੱਤੇ, ਕਿਉਂਕਿ ਕਈ ਵਾਰੀ ਆਪਾਂ ਦੇਖਦੇ ਹਾਂ ਇੰਟਰਨੈਟ ਤੇ ਵਗੈਰਾ ਤੇ ਘਰ ਦੇ ਵਿੱਚ ਕਹਿ ਦਿੰਦੇ ਅ, ਗਰੀ ਦਾ ਤੇਲ ਮਲ ਲਓ, ਫਿਰ ਉਹ ਰਿਐਕਟ ਕਰਨਾ ਸ਼ੁਰੂ ਹੋ ਜਾਂਦਾ ਸਕਿਨ ਤੇ। ਕੀ ਕੀ ਚੀਜ਼ਾਂ ਇਨਕਲੂਡ ਕਰ ਸਕਦੇ ਹਾਂ?
ਹਾਂਜੀ, ਜਿਵੇਂ ਤੁਸੀਂ ਸਹੀ ਦੱਸਿਆ ਕਿ ਹੋਲੀ ਰੰਗਾਂ ਦਾ ਤਿਉਹਾਰ ਹੈਗਾ ਅਤੇ ਰੰਗਾਂ ਤੋਂ ਬਿਨਾਂ ਤਾਂ ਜ਼ਿੰਦਗੀ ਫਿੱਕੀ ਹੈਗੀ ਹੈ। ਤਾਂ ਇਸ ਦੇ ਵਿੱਚ ਆਪਾਂ ਕੁਛ ਚੀਜ਼ਾਂ ਦਾ ਜਿਹੜਾ ਧਿਆਨ ਰੱਖਣਾ ਹੈ, ਉਹ ਇਹ ਹੈਗਾ ਕਿ ਆਪਾਂ ਸਕਿਨ ਨੂੰ ਡਰਾਈ ਨਹੀਂ ਹੋਣ ਦੇਣਾ।
ਤਾਂ ਜਿਹੜੇ ਟਿਪਸ ਬੇਸਿਕਲੀ ਹੈਗੇ ਆ, ਉਹ ਇਹ ਹੈ ਕਿ ਹੋਲੀ ਤੋਂ ਇੱਕ ਰਾਤ ਪਹਿਲਾਂ ਆਪਾਂ ਗਿਰੀ ਦਾ ਤੇਲ, ਜਿਹੜਾ ਕਿ ਪਿਓਰ ਹੋਵੇ, ਜਿਸ 'ਚ ਕੋਈ ਮਿਲਾਵਟ ਨਾ ਹੋਵੇ, ਉਹ ਆਪਾਂ ਸਿਰ 'ਤੇ ਚੰਗੀ ਮਾਲਿਸ਼ ਕਰਕੇ ਅਤੇ ਫੇਸ 'ਤੇ ਲਗਾ ਕੇ ਸੋ ਸਕਦੇ ਹਾਂ।
ਹੂੰ ਹੂੰ
ਫਿਰ ਅਗਲੇ ਦਿਨ, ਜਿਸ ਦਿਨ ਹੋਲੀ ਦਾ ਦਿਨ ਹੈਗਾ, ਉਸ ਦਿਨ ਆਪਾਂ ਆਪਣੀ ਸਕਿਨ ਨੂੰ ਚੰਗੀ ਤਰ੍ਹਾਂ ਇੱਕ ਮੋਇਸਚਰਾਈਜ਼ਰ ਨਾਲ, ਕਹਿ ਲਓ ਇੱਕ ਤਰ੍ਹਾਂ ਦਾ ਲੇਪ ਹੀ ਕਰਨਾ ਹੈ, ਆਪਾਂ ਅੱਛੀ ਤਰ੍ਹਾਂ ਕੋਟ ਕਰਨਾ ਸਕਿਨ ਨੂੰ।
ਹੂੰ
ਜਿੰਨੇ ਵੀ ਆਪਣੇ ਐਕਸਪੋਜ਼ਡ ਏਰੀਆਜ਼ ਹੈਗੇ, ਫੇਸ ਹੋ ਗਈ, ਬਾਹਾਂ ਹੋ ਗਈਆਂ, ਪੈਰ ਹੋ ਗਏ, ਜਿੱਥੇ ਜਿੱਥੇ ਵੀ ਆਪਾਂ ਨੂੰ ਲੱਗਦਾ ਕਿ ਹੋਲੀ ਦਾ ਰੰਗ ਪੈ ਸਕਦਾ ਹੈਗਾ, ਉੱਥੇ ਆਪਾਂ ਮੋਇਸਚਰਾਈਜ਼ਰ ਲਗਾਉਣਾ ਹੈ। ਅਤੇ ਕਿਉਂਕਿ ਆਪਾਂ ਦਿਨ ਵੇਲੇ ਹੋਲੀ ਖੇਡਦੇ ਹਾਂ ਤਾਂ ਇੱਕ ਅੱਛਾ ਸਨਸਕਰੀਨ ਵੀ ਆਪਾਂ ਨੂੰ ਜ਼ਰੂਰੀ ਚਾਹੀਦਾ ਹੁੰਦਾ ਹੈਗਾ।
ਜੀ।
ਤੀਸਰਾ, ਆਪਾਂ ਬਾਲਾਂ ਨੂੰ ਕਵਰ ਕਰਕੇ ਰੱਖਣਾ ਹੈ। ਹੋ ਸਕੇ ਤਾਂ ਜੂੜਾ ਕਰਕੇ, ਗਰਲਸ ਜਿਹੜੀਆਂ ਹੈਗੇ ਆ ਉਹ ਜੂੜਾ ਕਰਕੇ ਵੀ ਜਾਂ ਪਲੈਟ ਬਣਾ ਕੇ ਉਹਨੂੰ ਬੰਨ੍ਹ ਕੇ ਰੱਖਣ, ਤੇਲ ਲਗਾਉਣ ਅਤੇ ਉਸ ਤੋਂ ਬਾਅਦ ਟੋਪੀ ਜਾਂ ਬੰਦਾਨਾ ਪਾ ਸਕਦੇ ਹੈ।
ਹੂੰ ਹੂੰ
ਮੁੰਡੇ ਵੀ ਇਹੀ ਕਰਨ ਕਿ ਪਹਿਲਾਂ ਟੋਪੀ ਪਾ ਕੇ ਹੀ ਆਪਾਂ ਹੋਲੀ ਖੇਲਣੀ ਹੈ ਤਾਂ ਕਿ ਰੰਗਾਂ ਦਾ ਕਿਸੇ ਕਿਸਮ ਦਾ ਅਸਰ ਆਪਣੇ ਬਾਲਾਂ 'ਤੇ ਨਾ ਹੋਵੇ।
ਹੂੰ
ਆਪਾਂ ਔਰਗੈਨਿਕ ਕਲਰਸ ਨਾਲ ਜਾਂ ਫੁੱਲਾਂ ਵਾਲੇ ਬਣੇ ਕਲਰਸ ਨਾਲ ਹੀ ਹੋਲੀ ਖੇਲਣੀ ਹੈ। ਪਾਣੀ ਵਾਲੇ ਰੰਗਾਂ ਨੂੰ ਅਵੋਇਡ ਕਰਨਾ ਚਾਹੀਦਾ ਹੈਗਾ।
ਪੱਕੇ ਰੰਗ ਲੈ ਕੇ ਕਈ ਲੋਕ ਮਸਤੀ ਕਰਨ ਵਾਸਤੇ ਆ ਤਾਂ ਜਾਂਦੇ ਨੇ, ਪਰ ਇਹ ਨਹੀਂ ਪਤਾ ਕਿ ਸ਼ਾਇਦ ਇਹ ਨੁਕਸਾਨ ਦੂਸਰੇ ਬੰਦੇ ਦੇ ਨਾਲ ਉਹਨਾਂ ਨੂੰ ਵੀ ਹੋਣਾ ਸ਼ੁਰੂ ਹੋ ਜਾਂਦਾ। ਇੰਨੇ ਕੁ ਕੈਮੀਕਲਸ ਹੁੰਦੇ ਉਹਨਾਂ ਰੰਗਾਂ ਦੇ ਵਿੱਚ। ਤੇ ਮੈਮ, ਇਹ ਤਾਂ ਹੋ ਗਈ ਸਾਡੀ ਬਿਫੋਰ ਪ੍ਰੀਕਾਸ਼ਨਸ ਜਿਹੜੀਆਂ ਅਸੀਂ ਲੈ ਸਕਦੇ ਹਾਂ। ਇੱਕ ਦਿਨ ਪਹਿਲਾਂ ਆਪਾਂ ਗਰੀ ਦਾ ਤੇਲ ਲਗਾਉਣਾ ਹੈ ਜਾਂ ਹੋਰ ਸਾਰੀਆਂ ਚੀਜ਼ਾਂ ਜਿਵੇਂ ਤੁਸੀਂ ਦੱਸੀਆਂ ਨੇ, ਲੇਪ ਇੱਕ ਮੋਇਸਚਰਾਈਜ਼ਰ ਦੀ ਲਗਾ ਕੇ ਜ਼ਰੂਰ ਰੱਖਣੀ ਹੈ। ਅਤੇ ਆਫਟਰ ਅਗਰ ਕੋਈ ਹੁੰਦਾ, ਕਈ ਵਾਰੀ ਖੇਲਣ ਦੇ ਵਿੱਚ ਇੰਨੇ ਮਸਤ ਹੁੰਦੇ ਤੇ ਇਹ ਚੀਜ਼ਾਂ ਦਾ ਧਿਆਨ ਨਹੀਂ ਰੱਖਦੇ, ਤੇ ਫਿਰ ਰਿਐਕਸ਼ਨ ਜਦੋਂ ਹੋ ਜਾਂਦੇ ਨਾ, ਫਿਰ ਸੋਚਦੇ ਕਿ ਕਾਸ਼ ਅਸੀਂ ਪਹਿਲਾਂ ਜਿਹੜੀ ਚੀਜ਼ ਦਾ ਧਿਆਨ ਰੱਖਿਆ ਜਾਂਦਾ। ਕੀ ਕਰ ਸਕਦੇ ਹਾਂ ਬਾਅਦ ਦੇ ਵਿੱਚ ਅਸੀਂ?
ਹੋਲੀ ਖੇਲਣ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਇੱਕਦਮ ਨਹਾਉਣ ਨਹੀਂ ਜਾਣਾ। ਪਹਿਲਾਂ ਜਿੰਨੇ ਵੀ ਆਪਣੇ ਡਰਾਈ ਕਲਰਸ ਪਏ ਹੋਏ ਆ, ਚਾਹੇ ਉਹ ਬਾਲਾਂ 'ਚ ਹੈ, ਚਾਹੇ ਉਹ ਸਕਿਨ 'ਚ ਹੈ, ਇੱਕ ਸੋਫਟ ਕੱਪੜਾ ਜਾਂ ਤੌਲੀਆ ਲੈ ਕੇ ਉਹਨਾਂ ਨੂੰ ਪਹਿਲਾਂ ਝਾੜਨਾ ਹੈਗਾ, ਠੀਕ ਹੈ।
ਅੱਛਾ ਜੀ। ਹੂੰ
ਉਸ ਤੋਂ ਬਾਅਦ ਇੱਕ ਗੁਨਗੁਨੇ ਪਾਣੀ ਦੇ ਨਾਲ ਆਪਾਂ ਨਹਾਉਣਾ ਹੈ। ਕਲੈਂਜ਼ਰ ਜਿਹੜਾ ਵੀ ਹੈਗਾ ਆਪਣਾ, ਉਹ ਮਾਈਲਡ ਹੋਣਾ ਚਾਹੀਦਾ। ਆਪਾਂ ਸਟਰੋਂਗ ਸੋਪਸ ਵਗੈਰਾ ਨਹੀਂ ਯੂਜ਼ ਕਰਨੀਆਂ। ਸਕਿਨ ਨੂੰ ਜ਼ਿਆਦਾ ਰਗੜਨਾ ਨਹੀਂ ਹੈ। ਹਲਕੇ ਹੱਥ ਨਾਲ, ਕਈ ਵਾਰ ਹੈ ਕਿ ਅਸੀਂ ਕਹਿੰਦੇ ਕਿ ਜਿਵੇਂ ਕੱਚੇ ਦੁੱਧ ਨਾਲ ਵੀ ਤੁਸੀਂ ਪਹਿਲਾਂ ਡਰਾਈ ਕਲਰਸ ਨੂੰ ਉਤਾਰ ਸਕਦੇ ਹੋ ਫੇਸ 'ਤੇ।
ਹੂੰ ਹੂੰ
ਉਸ ਤੋਂ ਬਾਅਦ ਮਾਈਲਡ ਕਲੈਂਜ਼ਰ ਨਾਲ ਤੁਸੀਂ ਆਪਣੀ ਬੋਡੀ ਨੂੰ ਵਾਸ਼ ਕਰਨਾ ਹੈਗਾ। ਫਿਰ ਬੋਡੀ ਤੋਂ ਨਹਾਉਂਦੇ ਹੋਏ ਹੀ ਨਾਰੀਅਲ ਦਾ ਤੇਲ ਲਗਾ ਲਓ ਤਾਂ ਕਿ ਸਕਿਨ ਅੱਛੀ ਤਰ੍ਹਾਂ ਮੋਇਸਚਰਾਈਜ਼ ਹੋਏ। ਸਿਰ 'ਤੇ ਵੀ ਆਪਾਂ ਸ਼ੈਂਪੂ ਕੀਤਾ ਚੰਗੀ ਤਰ੍ਹਾਂ, ਉਸ ਤੋਂ ਬਾਅਦ ਕੰਡੀਸ਼ਨਰ ਜ਼ਰੂਰ ਕਰਨਾ ਹੈਗਾ। ਬਸ ਇੱਕ ਚੀਜ਼ ਦਾ ਇਹ ਧਿਆਨ ਰੱਖਣਾ ਕਿ ਗੁਨਗੁਨਾ ਪਾਣੀ ਲੈਣਾ, ਠੰਡਾ ਪਾਣੀ ਜਾਂ ਤੇਜ਼ ਗਰਮ ਪਾਣੀ ਨਾਲ ਨਹੀਂ ਨਹਾਉਣਾ।
ਹੂੰ ਹੂੰ
ਸਕਿਨ ਡਰਾਈ ਕਰਨ ਤੋਂ ਬਾਅਦ ਵੀ ਮੋਇਸਚਰਾਈਜ਼ਰ ਦੀ ਲੇਅਰ ਆਪਾਂ ਅੱਛੀ ਤਰ੍ਹਾਂ ਲਗਾਉਣੀ ਹੈਗੀ ਹੈ। ਇਨ ਕੇਸ ਜੇ ਸਕਿਨ 'ਤੇ ਕੋਈ ਰੈਡਨੈਸ ਜਾਂ ਇਰੀਟੇਸ਼ਨ ਆਉਂਦੀ ਹੈਗੀ ਹੈ, ਫਿਰ ਤੁਹਾਨੂੰ ਆਪਣੇ ਸਕਿਨ ਸਪੈਸ਼ਲਿਸਟ ਨੂੰ ਮਿਲਣਾ ਪਏਗਾ। ਉਹਦੇ ਵਾਸਤੇ ਪ੍ਰੋਪਰ ਉਹ ਦਵਾਈ ਦੇਣਗੇ ਜਾਂ ਕਰੀਮ ਤੁਹਾਨੂੰ ਲਗਾਉਣ ਨੂੰ ਦੇਣਗੇ, ਜੇ ਇਨ ਕੇਸ ਐਲਰਜੀ ਹੋ ਜਾਂਦੀ ਹੈ।
ਜਿਵੇਂ ਤੁਸੀਂ ਦੱਸਿਆ ਘਰ ਦੀਆਂ ਚੀਜ਼ਾਂ ਆਪਾਂ ਇਸਤੇਮਾਲ ਕਰਦੇ ਹਾਂ, ਹੈ ਨਾ, ਕੋਈ ਵੀ ਚੀਜ਼ ਹੁੰਦੀ ਘਰ 'ਚ ਦੱਸ ਦਿੰਦੇ ਕਿ ਆਪਾਂ ਵੀ ਹੋਲੀ ਦੇ ਟਾਈਮ ਇਹ ਯੂਜ਼ ਕੀਤੀ ਹੋਈ ਹੈ, ਤੁਸੀਂ ਕਰ ਲਓ।
ਕੁਝ ਆਫਟਰ ਪ੍ਰੀਕਾਸ਼ਨ ਦੇ ਵਿੱਚ ਕੋਈ ਹੋਮ ਰੈਮੇਡੀ ਹੈਗੀ ਹੈ ਜਿਹੜੀ ਕਿ ਯੂਜ਼ ਕਰ ਸਕਦੇ ਆ?
ਹਾਂਜੀ, ਜਿਵੇਂ ਮੈਂ ਉਹੀ ਦੱਸਿਆ ਕਿ ਤੁਸੀਂ ਕੱਚਾ ਦੁੱਧ ਯੂਜ਼ ਕਰ ਸਕਦੇ ਹੋ, ਦਹੀਂ ਯੂਜ਼ ਕਰ ਸਕਦੇ ਹੋ, ਬਟ ਸਟਰੋਂਗ ਚੀਜ਼ਾਂ ਨਹੀਂ।
ਹੂੰ
ਜਿਵੇਂ ਕਈ ਵਾਰ ਹੁੰਦਾ ਕਿ ਨਿੰਬੂ ਮਲ ਲੈਂਦੇ ਹੈਗੇ ਆ, ਉਹ ਚੀਜ਼ਾਂ ਨਹੀਂ ਚਾਹੀਦੀਆਂ। ਮਾਈਲਡ ਚੀਜ਼ਾਂ ਜਿਹੜੀ ਸਕਿਨ ਨੂੰ ਨਰਿਸ਼ ਕਰਨ, ਖੀਰਾ ਹੋ ਗਿਆ, ਉਹ ਤੁਸੀਂ ਮਲ ਸਕਦੇ ਹੈਗੇ ਹੋ ਤਾਂ ਕਿ ਉਹ ਸਕਿਨ ਨੂੰ ਹਾਈਡਰੇਟ ਵੀ ਕਰਨ, ਨਰਿਸ਼ ਵੀ ਕਰਨ ਅਤੇ ਇੱਕ ਤਰ੍ਹਾਂ ਨੂੰ ਸਕਿਨ ਨੂੰ ਕਲੀਨ ਵੀ ਕਰ ਸਕਣ।
ਹੂੰ ਜੀ, ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ? ਬਹੁਤ ਸਾਰੀ ਆਡੀਅੰਸ ਜਿਹੜੀ ਸਾਡੀ ਦੇਖ ਰਹੀ ਹੈ, ਉਹਨਾਂ ਨੂੰ ਹੋਏਗਾ ਕਿ ਅਸੀਂ ਤਿਉਹਾਰ ਵੀ ਮਨਾਈਏ ਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਵੀ ਬਿਲਕੁਲ ਜ਼ਰੂਰੀ ਹੈ, ਕਿਉਂਕਿ ਆਫਟਰ ਆਲ ਸਕਿਨ ਦੇ ਮਾਮਲੇ ਦੇ ਵਿੱਚ ਜਾਂ ਹੇਅਰ ਦੇ ਮਾਮਲੇ 'ਚ ਲੋਕ ਬਹੁਤ ਜ਼ਿਆਦਾ ਕੌਨਸ਼ੀਅਸ ਵੀ ਹੋ ਜਾਂਦੇ ਨੇ।
ਹਾਂਜੀ, ਡੈਫੀਨੇਟਲੀ। ਉਹੀ ਮੈਂ ਜਿਵੇਂ ਕਿਹਾ ਕਿ ਸਕਿ ਹੋਲੀ ਜਿਹੜਾ ਹੈਗਾ ਰੰਗਾਂ ਦਾ ਤਿਉਹਾਰ ਹੈਗਾ, ਇਸ ਨੂੰ ਆਪਾਂ ਸੇਫਲੀ ਖੇਲਣਾ ਚਾਹੀਦਾ, ਨਾ ਆਪਣੇ ਵਾਸਤੇ, ਇਨਫੈਕਟ ਬਾਕੀਆਂ ਵਾਸਤੇ ਵੀ, ਤਾਂ ਕਿ ਸਕਿਨ 'ਤੇ ਕੋਈ ਕਿਸੇ ਤਰੀਕੇ ਦਾ ਹਾਰਮ ਨਾ ਹੋਵੇ। ਔਰਗੈਨਿਕ ਕਲਰਸ ਯੂਜ਼ ਕਰਨੇ ਚਾਹੀਦੇ ਹੈਗੇ ਹੈ ਅਤੇ ਕਿਸੇ ਨਾਲ ਜ਼ਬਰਦਸਤੀ ਨਹੀਂ ਕਰਨੀ ਚਾਹੀਦੀ।
ਹੂੰ
ਮਿਲ ਜੁਲ ਕੇ ਹੱਸੀ ਖੇਲ ਨਾਲ ਇਹ ਆਪਾਂ ਤਿਉਹਾਰ ਖੇਲਣਾ ਚਾਹੀਦਾ ਹੈਗਾ।
ਜੀ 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 ਕਹਿ ਜਿਵੇਂ ਮੈਮ ਨੇ ਦੱਸਿਆ ਜ਼ਬਰਦਸਤੀ ਨਹੀਂ ਕਰਨੀ ਚਾਹੀਦੀ, ਉਵੇਂ ਹੋਲੀ ਦੇ ਵਿੱਚ ਤਾਂ ਗਾਣੇ ਬੜੇ ਵੱਜਦੇ ਆ, ਬੁਰਾ ਨਾ ਮਾਨੋ ਹੋਲੀ ਹੈ, ਪਰ ਬੁਰਾ ਤੁਹਾਡੀ ਸਕਿਨ ਮੰਨ ਜਾਏਗੀ ਜੇ ਤੁਸੀਂ ਧਿਆਨ ਨਹੀਂ ਰੱਖਿਆ ਆਪਣੀ ਸਕਿਨ ਦਾ। ਪਹਿਲਾਂ ਤੁਸੀਂ ਕਿਵੇਂ ਕੇਅਰ ਕਰ ਸਕਦੇ ਹੋ, ਇੱਕ ਦਿਨ ਪਹਿਲਾਂ ਦੀ ਜਿਹੜੀ ਮੈਮ ਨੇ ਟਿਪਸ ਦੱਸਤੀਆਂ ਨੇ, ਕਿਵੇਂ ਤੁਸੀਂ ਆਪਣੇ ਸਕਿਨ ਦੇ ਉੱਤੇ ਕੀ ਕੀ ਅਪਲਾਈ ਕਰਕੇ ਆਪਣੇ ਹੋਲੀ ਵਾਲੇ ਤਿਉਹਾਰ ਨੂੰ ਵਧੀਆ ਤਰੀਕੇ ਨਾਲ ਮਨਾ ਸਕਦੇ ਹੋ। ਤੇ ਜੇਕਰ ਤੁਹਾਨੂੰ ਕੋਈ ਸਕਿਨ ਦੇ ਵਿੱਚ ਐਲਰਜੀ ਹੋ ਜਾਂਦੀ ਹੈ, ਰੰਗ ਪੱਕਾ ਹੋ ਜਾਂਦਾ ਜਾਂ ਤੁਸੀਂ ਸੋਚਦੇ ਹੋ ਕਿ ਕਲਰ ਜਿਹੜਾ, ਮੈਮ ਇੱਕ ਹੋਰ ਚੀਜ਼ ਸੀ, ਮੇਰਾ ਕੁਐਸਚਨ ਰਹਿ ਗਿਆ ਇੱਕ, ਜਦੋਂ ਆਪਣੇ ਅੱਜ ਕੱਲ੍ਹ ਦੇਖਿਆ ਆਪਾਂ ਹੇਅਰ ਦੇ ਉੱਤੇ ਬਹੁਤ ਸਾਰੇ ਟਰੀਟਮੈਂਟਸ ਲਿੱਤੇ ਹੁੰਦੇ ਨੇ, ਕਈਆਂ ਨੇ ਕਲਰ ਕਰਵਾਏ ਹੁੰਦੇ, ਉਹਦੇ ਉੱਪਰ ਵੀ ਕਲਰ ਜਿਹੜਾ ਅਪਲਾਈ ਹੋ ਜਾਵੇ ਨਾ ਕੋਈ ਤੇ ਉਹ ਫਿਕਸ ਹੋ ਜਾਂਦਾ, ਉਹਨੂੰ ਟਾਈਮ ਲੱਗਦਾ ਨਿਕਲਣ ਨੂੰ ਕਿ ਉਹ ਤੋਂ ਵੀ ਪਹਿਲਾਂ ਤਿਆਰੀ ਕਰ ਸਕਦੇ ਕੋਈ?
ਹਾਂਜੀ, ਡੈਫੀਨੇਟਲੀ ਉਹਨੂੰ ਟਾਈਮ ਲੱਗੇਗਾ ਹੀ ਕਿਉਂਕਿ ਉਹ ਵੀ ਕੈਮੀਕਲਸ ਹੀ ਹੈਗੇ ਆ।
ਹੂੰ
ਤਾਂ ਇਹਦਾ ਇਹੀ ਧਿਆਨ ਰੱਖਣਾ ਕਿ ਸਕਿਨ ਨੂੰ ਜੇ ਤੁਸੀਂ ਆਪਾਂ ਪਹਿਲਾਂ ਤੇਲ ਲਗਾਇਆ ਹੋਇਆ ਹੈਗਾ ਤਾਂ ਇੱਕ ਤੇਲ ਇੱਕ ਤਰ੍ਹਾਂ ਦੀ ਕੋਟਿੰਗ ਕਰ ਲੂਗਾ, ਠੀਕ ਹੈ, ਅਤੇ ਉਹ ਸਕਿਨ 'ਤੇ ਜਿਹੜੇ ਕਲਰਸ ਦੇ ਕੈਮੀਕਲਸ ਹੈ ਉਹਨਾਂ ਦਾ ਅਸਰ ਨਹੀਂ ਹੋਣ ਦੇਵੇਗਾ।
ਹੂੰ ਜੀ
ਅਤੇ ਉਸ ਤੋਂ ਬਾਅਦ ਜਦੋਂ ਆਪਾਂ ਵਾਸ਼ ਕਰਨ ਤੋਂ ਬਾਅਦ ਮੋਇਸਚਰਾਈਜ਼ ਕਰ ਲਾਂਗੇ ਤਾਂ ਆਪਾਂ ਇੱਕ ਅੱਛਾ ਕੰਡੀਸ਼ਨਰ, ਅੱਛਾ ਕਲੈਂਜ਼ਰ ਲਗਾ ਲਿਆ ਤਾਂ ਉਸ ਨਾਲ ਉਹ ਤੇਲ ਨਿਕਲ ਵੀ ਜਾਏਗਾ ਅਤੇ ਨਾਲ ਕੰਡੀਸ਼ਨ ਵੀ ਹੋ ਜਾਣਗੇ ਵਾਲ, ਤਾਂ ਉਹਦਾ ਇਫੈਕਟ ਇੰਨਾ ਨਹੀਂ ਰਹੇਗਾ।
ਜੀ, ਕੁਛ ਨਾ ਕੁਛ ਟਾਈਮ ਪੀਰੀਅਡ ਦੇ ਵਿੱਚ ਤੁਹਾਡੇ ਰੰਗ ਜਿਹੜੇ ਨੇ ਬਿਲਕੁਲ ਤੁਹਾਡੀ ਸਕਿਨ ਤੋਂ, ਤੁਹਾਡੇ ਹੇਅਰ ਤੋਂ ਸਾਰਾ ਕਿੱਥੋਂ ਜਿਹੜਾ ਨਿਕਲ ਵੀ ਜਾਣਗੇ, ਪਰ ਤੁਹਾਡੀ ਸਕਿਨ ਕਿੱਦਾਂ ਠੀਕ ਰਹਿ ਸਕਦੀ ਹੈ, ਸਾਰੀ ਚੀਜ਼ਾਂ ਦੀ ਜਾਣਕਾਰੀ ਮੈਮ ਨੇ ਬਿਲਕੁਲ ਦਿੱਤੀ ਹੈ। ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਤੁਸੀਂ ਦੇਖਦੇ ਰਹੋ ਲੁਧਿਆਣਾ ਟਾਈਮਜ਼। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਮੈਂ ਪ੍ਰਭਲੀਨ ਕੌਰ।